ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਆਪਣੇ ਉਹਨਾਂ ਭਰਾਵਾਂ ਲਈ ਆ ਜਿਹੜੇ ਕਿ ਬੇਰੁਜ਼ਗਾਰ ਨੇ, ਜਿਨ੍ਹਾਂ ਕੋਲੇ ਕੋਈ ਨੌਕਰੀ ਵਗੈਰਾ ਜਾਂ ਕੋਈ ਹੋਰ ਰੁਜ਼ਗਾਰ ਨਹੀਂ ਆ, ਤਾਂ ਉਹਨਾਂ ਵਾਸਤੇ ਇਹ ਵੀਡੀਓ ਬੇਹੱਦ ਖਾਸ ਆ। ਕਿਉਂਕਿ ਜੇਕਰ ਆਪਾਂ ਨੂੰ ਕੋਈ ਪ੍ਰਾਈਵੇਟ ਨੌਕਰੀ ਜਾਂ ਸਰਕਾਰੀ ਨੌਕਰੀ ਨਹੀਂ ਮਿਲੀ, ਤਾਂ ਆਪਾਂ ਆਪਣਾ ਵੀ ਕੋਈ ਕੰਮ ਸਟਾਰਟ ਕਰਕੇ ਉਸ ਤੋਂ ਵੀ ਚੰਗਾ ਮੁਨਾਫਾ ਕਮਾ ਸਕਦੇ ਹਾਂ। ਅਜਿਹਾ ਕਿ ਇੱਕ ਧੰਦਾ ਤੁਹਾਨੂੰ ਜਿਹਦੇ ਬਾਰੇ ਆਪਾਂ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ, ਉਹ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਇਹ ਧੰਦਾ ਆਲਰੇਡੀ ਮਤਲਬ ਕਿ ਚਲਾ ਰੱਖਿਆ। ਲਗਭਗ ਹਰੇਕ ਪਿੰਡ ਦੇ ਵਿੱਚ ਇੱਕ ਦੋ ਬੰਦੇ ਆ ਜਿਹੜੇ ਇਹ ਕੰਮ ਕਰ ਰਹੇ ਆ, ਪਰ ਇਸ ਚੀਜ਼ ਦੀ ਬਹੁਤ ਜ਼ਿਆਦਾ ਡਿਮਾਂਡ ਹੋਣ ਕਰਕੇ ਹੋਰ ਵੀ ਕਈ ਬੰਦੇ ਜੋ ਵੀ ਇਹ ਧੰਦੇ ਨੂੰ ਕਰਨਾ ਚਾਹੁੰਦੇ ਆ, ਉਹ ਕਰ ਸਕਦੇ ਆ। ਤੇ ਇਸ ਧੰਦੇ ਵਾਸਤੇ ਗੌਰਮੈਂਟ ਕੀ ਲੋਨ ਦਿੰਦੀ ਆ, ਕਿੰਨਾ ਲੋਨ ਦਿੰਦੀ ਆ ਤੇ ਕਿੰਨੀ ਉਹਦੀ ਵਿਆਜ ਦੀ ਦਰ ਆ ਤੇ ਕੀ ਸਬਸਿਡੀ ਆ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਇਹ ਵੀਡੀਓ ਦੋਸਤੋ ਇਹ ਹੈ ਕਿ ਪੋਲਟਰੀ ਫਾਰਮ ਲੋਨ ਯੋਜਨਾ, ਮਤਲਬ ਕਿ ਜੇ ਕੋਈ ਮੁਰਗੀ ਪਾਲਣ ਦਾ ਧੰਦਾ ਕਰਨਾ ਚਾਹੁੰਦਾ, ਪੋਲਟਰੀ ਫਾਰਮ ਦਾ ਕੋਈ ਧੰਦਾ ਕਰਨਾ ਚਾਹੁੰਦਾ ਗਾ, ਤਾਂ ਉਸ ਵਾਸਤੇ ਲੋਨ ਕਿੱਥੋਂ ਲੈ ਸਕਦਾ ਤੇ ਗੌਰਮੈਂਟ ਦੀ ਕਿਹੜੀ ਯੋਜਨਾ ਗੀ ਜਿਹਦੇ ਤਹਿਤ ਗੌਰਮੈਂਟ ਲੋਨ ਦਿੰਦੀ ਹੈਗੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀ ਇਹ ਪੋਲਟਰੀ ਫਾਰਮ ਲੋਨ ਯੋਜਨਾ ਕੀ ਹੈਗੀ? ਤਾਂ ਗੌਰਮੈਂਟ ਨੇ ਰੁਜ਼ਗਾਰ ਨੂੰ ਵਧਾਉਣ ਦੇ ਲਈ, ਤਾਂ ਜੋ ਕੋਈ ਬੇਰੁਜ਼ਗਾਰ ਬੰਦਾ ਜਿਹੜਾ ਇਹ ਰੁਜ਼ਗਾਰ ਵਾਲਾ ਧੰਦਾ ਚਲਾ ਸਕੇ, ਉਸ ਨੂੰ ਵਧਾਉਣ ਦੇ ਲਈ ਇਹ ਯੋਜਨਾ ਸਟਾਰਟ ਕੀਤੀ ਆ। ਇਸ ਦੇ ਵਿੱਚ ਕੀ ਆ, ਆਪਾਂ ਨੂੰ ਪੋਲਟਰੀ ਫਾਰਮਿੰਗ ਕਰਨ ਦੇ ਵਾਸਤੇ ਗੌਰਮੈਂਟ ਇੱਕ ਬਹੁਤ ਹੀ ਸਸਤੇ ਰੇਟ ਦੇ ਉੱਤੇ ਲੋਨ ਆਪਾਂ ਨੂੰ ਬੈਂਕ ਦੁਆਰਾ ਪ੍ਰੋਵਾਈਡ ਕਰਾਉਂਦੀ ਆ, ਜਿਸ ਨੂੰ ਕੋਈ ਵੀ ਬੰਦਾ ਲੈ ਕੇ ਆਪਣਾ ਇਹ ਧੰਦਾ ਸਟਾਰਟ ਕਰ ਸਕਦਾ ਗਾ। ਹਾਂਜੀ ਦੋਸਤੋ, ਦੂਸਰਾ ਵੀ ਕਿੰਨਾ ਲੋਨ ਮਿਲ ਸਕਦਾ ਗਾ, ਤਾਂ ਇਸ ਯੋਜਨਾ ਦੇ ਤਹਿਤ ਵੱਧੋ ਵੱਧ ਆਪਾਂ ਨੂੰ 9 ਲੱਖ ਰੁਪਏ ਦਾ ਲੋਨ ਆ ਜਿਹੜੀ ਬੈਂਕ ਦੇ ਸਕਦੀ ਆ। ਬਾਕੀ ਆਪਣੇ ਪ੍ਰੋਜੈਕਟ ਦੇ ਹਿਸਾਬ ਨਾਲ ਆ ਵੀ ਆਪਾਂ ਪੋਲਟਰੀ ਫਾਰਮ ਦਾ ਧੰਦਾ ਉਹ ਕਿਸ ਲੈਵਲ ਤੇ ਕਰਨਾ ਚਾਹੁੰਦੇ ਆ, ਕੋਈ ਵੱਡਾ ਫਾਰਮ ਖੋਲ੍ਹਣਾ ਚਾਹੁੰਦੇ ਆ ਜਾਂ ਛੋਟਾ ਫਾਰਮ ਖੋਲ੍ਹਣਾ ਚਾਹੁੰਦੇ ਆ। ਪਰ 9 ਲੱਖ ਤੱਕ ਦਾ ਲੋਨ ਆਪਾਂ ਨੂੰ ਇਹ ਕੰਮ ਸਟਾਰਟ ਕਰਨ ਵਾਸਤੇ ਗੌਰਮੈਂਟ ਦੁਆਰਾ ਦਿੱਤਾ ਜਾਂਦਾ ਗਾ। ਹਾਂਜੀ ਦੋਸਤੋ, ਇਸ ਤੋਂ ਬਾਅਦ ਆ ਵੀ ਇਹ ਯੋਜਨਾ ਦੇ ਕੀ ਕੀ ਲਾਭ ਨੇ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਦੋਸਤੋ ਬਈ ਬਹੁਤ ਹੀ ਘੱਟ ਵਿਆਜ ਦੇ ਉੱਤੇ ਆ ਜਿਹੜਾ ਇਹ ਲੋਨ ਆਪਾਂ ਨੂੰ ਗੌਰਮੈਂਟ ਬੰਨੀਓਂ ਦਿੱਤਾ ਜਾਂਦਾ ਗਾ।
ਜੋ ਗੌਰਮੈਂਟ ਬੈਂਕਾਂ ਦੁਆਰਾ ਲਾਭਕਾਰੀ ਨੇ, ਜੋ ਵੀ ਲਾਭ ਇਹਦਾ ਲੈਣਾ ਚਾਹੁੰਦੇ, ਉਹਨਾਂ ਤੱਕ ਪਹੁੰਚਾਉਂਦੀ ਆ। ਦੂਸਰਾ ਦੋਸਤੋ ਵੀ ਇਹਦੇ ਉੱਤੇ 33% ਸਬਸਿਡੀ ਹੈ ਜਿਹੜੀ ਉਹ ਗੌਰਮੈਂਟ ਬੰਨੀਓਂ ਇਸ ਲੋਨ ਦੇ ਉੱਤੇ ਦਿੱਤੀ ਜਾਂਦੀ ਆ, ਜਿਹੜੀ ਕਿ ਬਾਅਦ ਦੇ ਵਿੱਚ ਆਪਣੇ ਬੈਂਕ ਖਾਤੇ ਦੇ ਵਿੱਚ ਗੌਰਮੈਂਟ ਬੰਨੀਓਂ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ। ਪਹਿਲਾਂ ਇੱਕ ਵਾਰ ਆਪਾਂ ਨੂੰ ਮਤਲਬ ਕਿ ਪੂਰੀ ਰਕਮ ਹੀ ਆ ਜਿਹੜੀ ਉਹਦੇ ਉਹੀ ਲੋਨ ਲੈਣੀ ਪਊਗੀ। ਬਾਅਦ ਦੇ ਵਿੱਚ ਜਦੋਂ ਸਬਸਿਡੀ ਆ ਜਾਊਗੀ ਤਾਂ ਉਹ ਪੈਸਾ 33% ਆ ਜਿਹੜਾ ਸਬਸਿਡੀ ਦਾ, ਉਹ ਅਲੱਗ ਤੋਂ ਆਪਣੇ ਖਾਤੇ ਦੇ ਵਿੱਚ ਆ ਜਾਊਗਾ। ਇਸ ਤੋਂ ਬਾਅਦ ਦੋਸਤੋ ਵੀ ਇਹ ਯੋਜਨਾ ਦੇ ਵਿੱਚ ਜਿਹੜਾ ਲੋਨ ਦਾ ਟਾਈਮ ਆ, ਉਹ 5 ਸਾਲ ਤੱਕ ਦਾ ਟਾਈਮ ਆਪਾਂ ਨੂੰ ਦਿੱਤਾ ਜਾਂਦਾ। ਆਪਾਂ 5 ਸਾਲਾਂ ਦੇ ਵਿੱਚ ਇਹ ਲੋਨ ਆ ਜਿਹੜਾ ਇਹਦੀ ਵਾਪਸੀ ਕਰਨੀ ਹੁੰਦੀ ਹੈ। ਹਾਂਜੀ ਦੋਸਤੋ, ਇਸ ਤੋਂ ਬਾਅਦ ਆ ਵੀ ਇਹ ਲੋਨ ਵਾਸਤੇ ਆਪਾਂ ਨੂੰ ਕੀ ਕੀ ਕਾਗਜ਼ਾਂ ਦੀ ਜ਼ਰੂਰਤ ਆ, ਕੀ ਕੀ ਡਾਕੂਮੈਂਟ ਆ ਜਿਹੜੇ ਲੋਨ ਵਾਸਤੇ ਆਪਾਂ ਨੂੰ ਚਾਹੀਦੇ ਆ। ਤਾਂ ਸਭ ਤੋਂ ਪਹਿਲਾਂ ਤਾਂ ਦੋਸਤੋ ਆਪਣੇ ਕੋਲ ਇੱਕ ਆਧਾਰ ਕਾਰਡ ਹੋਣਾ ਚਾਹੀਦਾ ਤੇ ਜਿਹੜਾ ਬੰਦਾ ਲੋਨ ਲੈ ਰਿਹਾ ਉਹਦੀ ਉਮਰ 18 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ ਤੇ 65 ਸਾਲ ਤੋਂ ਉਹਦੀ ਉਮਰ ਨੀਚੇ ਹੋਣੀ ਚਾਹੀਦੀ ਆ। 18 ਤੋਂ 65 ਸਾਲ ਦੇ ਵਿਚਕਾਰ ਜਿਹਦੀ ਵੀ ਏਜ ਆ, ਉਹ ਇਹ ਲੋਨ ਲੈ ਸਕਦਾ ਹੈ। ਹਾਂਜੀ ਦੋਸਤੋ, ਦੂਸਰਾ ਇਨਕਮ ਸਰਟੀਫਿਕੇਟ ਆਪਣੇ ਕੋਲੇ ਹੋਣਾ ਚਾਹੀਦਾ ਵੀ ਆਪਣੀ ਇੱਕ ਸਾਲਾਨਾ ਇਨਕਮ ਕਿੰਨੀ ਹੈਗੀ, ਤਾਂ ਇਨਕਮ ਦਾ ਸਰਟੀਫਿਕੇਟ ਵੀ ਇਸ ਲੋਨ ਦੇ ਵਿੱਚ ਜ਼ਰੂਰੀ ਕਾਗਜ਼ਾਤ ਵਜੋਂ ਲੈਤਾ ਜਾਂਦਾ ਹੈ। ਦੂਸਰਾ ਜਾਤੀ ਸਰਟੀਫਿਕੇਟ ਹੋਣਾ ਚਾਹੀਦਾ ਦੋਸਤੋ, ਤੇ ਇੱਕ ਬੈਂਕ ਦੀ ਆਪਣੇ ਕੋਲੇ ਪਾਸਬੁੱਕ ਹੋਣੀ ਚਾਹੀਦੀ ਆ ਜਿਸ ਅਕਾਊਂਟ ਦੇ ਵਿੱਚ ਆਪਣੀ ਇਹ ਲੋਨ ਦੀ ਅਮਾਉਂਟ ਆਵੇਗੀ। ਉਸ ਤੋਂ ਬਾਅਦ ਦੋਸਤੋ ਇੱਕ ਮੋਬਾਈਲ ਨੰਬਰ ਜ਼ਰੂਰੀ ਆ, ਪਾਸਪੋਰਟ ਸਾਈਜ਼ ਫੋਟੋਗ੍ਰਾਫ ਚਾਹੀਦੀਆਂ ਨੇ ਤੇ ਇੱਕ ਪੋਲਟਰੀ ਫਾਰਮ ਖੋਲ੍ਹਣ ਦਾ ਜਿਹੜਾ ਪਰਮਿਟ ਆ ਉਹ ਆਪਣੇ ਕੋਲੇ ਹੋਣਾ ਚਾਹੀਦਾ ਗਾ। ਜੇਕਰ ਆਪਣੇ ਕੋਲੇ ਪੋਲਟਰੀ ਫਾਰਮ ਖੋਲ੍ਹਣ ਦਾ ਪਰਮਿਟ ਨਹੀਂ ਆ ਤਾਂ ਫਿਰ ਆਪਣਾ ਲੋਨ ਆ ਜਿਹੜਾ ਅਪਰੂਵ ਹੋਣ ਦੇ ਵਿੱਚ ਦਿੱਕਤ ਆ ਸਕਦੀ ਹੈ। ਇਸ ਤੋਂ ਬਾਅਦ ਆ ਦੋਸਤੋ ਜਿਹੜੀ ਪ੍ਰੋਜੈਕਟ ਫਾਈਲ ਆ ਪੋਲਟਰੀ ਫਾਰਮ ਦੀ, ਉਹ ਆਪਾਂ ਨੂੰ ਬਣਾਉਣੀ ਪਊਗੀ ਵੀ ਇਹ ਪ੍ਰੋਜੈਕਟ ਦੇ ਉੱਤੇ ਕਿੰਨੀ ਲਾਗਤ ਆ ਰਹੀ ਹੈ, ਕਿੰਨੀ ਜ਼ਮੀਨ ਦੇ ਵਿੱਚ ਬਣ ਰਿਹਾ ਤੇ ਕਿੰਨੇ ਆਪਾਂ ਇਹਦੇ ਵਿੱਚ ਜਿਹੜੇ ਮੁਰਗੀਆਂ ਨੇ ਕਿੰਨੀਆਂ ਰੱਖਾਂਗੇ ਤੇ ਆਪਣਾ ਕੀ ਪੂਰਾ ਮਤਲਬ ਕਿ ਜਿੰਨਾ ਪ੍ਰੋਜੈਕਟ ਆ ਉਹਦੀ ਸਾਰੀ ਡਿਟੇਲ ਉਹ ਫਾਈਲ ਦੇ ਵਿੱਚ ਹੋਣੀ ਚਾਹੀਦੀ ਹੈ। ਇੱਕ ਆਪਣੇ ਕੋਲ ਪ੍ਰੋਜੈਕਟ ਫਾਈਲ ਵੀ ਇਸ ਦੀ ਚਾਹੀਦੀ ਆ। ਇਸ ਤੋਂ ਬਾਅਦ ਆ ਦੋਸਤੋ ਇੱਕ ਵੀ ਪੰਛੀਆਂ ਦੀ ਜਾਣਕਾਰੀ ਵੀ ਬੱਚਿਆਂ ਨੂੰ ਕਿਸ ਤਰ੍ਹਾਂ ਪਾਲਣਾ ਗਾ, ਕਿਸ ਤਰ੍ਹਾਂ ਉਹਨਾਂ ਦੇ ਰੋਗਾਂ ਦੀ ਰੋਕਥਾਮ ਕਰਨੀ ਆ, ਉਸ ਦਾ ਵੀ ਇੱਕ ਆਪਣੇ ਕੋਲ ਪ੍ਰਮਾਣ ਪੱਤਰ ਹੋਣਾ ਚਾਹੀਦਾ, ਇੱਕ ਟ੍ਰੇਨਿੰਗ ਸਰਟੀਫਿਕੇਟ ਹੋਣਾ ਚਾਹੀਦਾ, ਜਿਸ ਨੂੰ ਆਪਾਂ ਸ਼ੋਅ ਕਰਕੇ ਇਹ ਲੋਨ ਲੈ ਸਕਦੇ ਹਾਂ। ਤਾਂ ਲੋਨ ਲੈਣ ਦੇ ਲਈ ਇਹ ਜਿੰਨੇ ਤੁਹਾਨੂੰ ਮੈਂ ਡਾਕੂਮੈਂਟ ਦੱਸੇ, ਇੰਨੇ ਡਾਕੂਮੈਂਟ ਬਹੁਤ ਹੀ ਜ਼ਰੂਰੀ ਨੇ, ਤਾਂ ਹੀ ਆਪਣਾ ਲੋਨ ਅਪਰੂਵ ਹੋ ਸਕਦਾ। ਨਹੀਂ ਤਾਂ ਜੇਕਰ ਆਪਣੇ ਕੋਲੇ ਕਿਸੇ ਵੀ ਡਾਕੂਮੈਂਟ ਦੀ ਘਾਟ ਆ ਤਾਂ ਬੈਂਕ ਆਪਣਾ ਲੋਨ ਰਿਜੈਕਟ ਕਰ ਸਕਦਾ। ਇਸ ਤੋਂ ਬਾਅਦ ਦੋਸਤੋ ਵੀ ਕਿਹੜੀਆਂ ਬੈਂਕਾਂ ਨੇ ਜਿਨ੍ਹਾਂ ਤੋਂ ਆਪਾਂ ਇਹ ਲੋਨ ਪ੍ਰਾਪਤ ਕਰ ਸਕਦੇ ਹਾਂ? ਤਾਂ ਦੋਸਤੋ ਸਟੇਟ ਬੈਂਕ ਆਫ ਇੰਡੀਆ ਗੀ, IDBI bank ਆ, PNB ਆ, ਫੈਡਰਲ ਬੈਂਕ ਆ, ਬੈਂਕ ਆਫ ਇੰਡੀਆ ਤੇ ICICI bank ਆ। ਬਾਕੀ ਹੋਰ ਵੀ ਲੋਕਲ ਬੈਂਕਾਂ ਨੇ ਜਿਹੜੀਆਂ, ਉਹ ਵੀ ਇਹ ਲੋਨ ਪ੍ਰੋਵਾਈਡ ਕਰਾਉਂਦੀਆਂ ਨੇ। ਉਹ ਤੁਸੀਂ ਬੈਂਕ ਦੇ ਵਿੱਚ ਜਾ ਕੇ ਇਹ ਲੋਨ ਬਾਰੇ ਪੂਰੀ ਜਾਣਕਾਰੀ ਉੱਥੋਂ ਲੈ ਸਕਦੇ ਹੋ। ਤਾਂ ਬਾਕੀ ਜਿੰਨੀਆਂ ਆਪਾਂ ਤੁਹਾਨੂੰ ਬੈਂਕਾਂ ਦੱਸੀਆਂ ਨੇ, ਤਾਂ ਇੰਨੀਆਂ ਬੈਂਕਾਂ ਇਹ ਲੋਨ ਦੀ ਸੁਵਿਧਾ ਜਿਹੜੀ ਉਹ ਦਿੰਦੀਆਂ ਨੇ। ਤਾਂ ਇਹਨਾਂ ਬੈਂਕਾਂ ਦੇ ਵਿੱਚ ਜਾ ਕੇ ਆਪਾਂ ਕੀ ਫਾਰਮ ਭਰਨਾ, ਕਿਸ ਤਰ੍ਹਾਂ ਇਹ ਲੋਨ ਆਪਾਂ ਨੂੰ ਮਿਲੂਗਾ, ਉਹਦੇ ਬਾਰੇ ਹੋਰ ਜੇ ਕੋਈ ਜਾਣਕਾਰੀ ਆਪਾਂ ਨੂੰ ਚਾਹੀਦੀ ਐਕਸਟਰਾ, ਤਾਂ ਬੈਂਕ ਦੇ ਵਿੱਚ ਆਪਾਂ ਲੈ ਸਕਦੇ ਹਾਂ। ਬਾਕੀ ਇਹ ਪੋਲਟਰੀ ਫਾਰਮ ਦਾ ਧੰਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਕਿਸਾਨ, ਜਿਹੜੇ ਛੋਟੇ ਕਿਸਾਨ ਨੇ, ਉਹ ਕਰ ਰਹੇ ਨੇ ਤੇ ਇਹਦੇ ਉੱਤੋਂ ਲਾਭ ਕਮਾ ਰਹੇ ਆ। ਇਹ ਕੋਈ ਮਤਲਬ ਕਿ ਘਾਟੇ ਵਾਲਾ ਸੌਦਾ ਨਹੀਂ ਆ। ਇਸ ਦੇ ਵਿੱਚ ਜੇਕਰ ਆਪਾਂ ਆਪਣਾ ਪੂਰਾ ਰਿਸਕ ਲੈ ਕੇ ਪੋਲਟਰੀ ਫਾਰਮ ਦਾ ਧੰਦਾ ਕਰ ਰਹੇ ਆ, ਤਾਂ ਉਸ ਤਰ੍ਹਾਂ ਵੀ ਕਰ ਸਕਦੇ ਆ। ਬਾਕੀ ਕੰਪਨੀਆਂ ਦੇ ਨਾਲ ਆਪਾਂ ਕੰਟਰੈਕਟ ਕਰ ਸਕਦੇ ਆ। ਕੰਟਰੈਕਟ ਬੇਸ ਦੇ ਉੱਤੇ ਆਪਾਂ ਕੀ ਹੁੰਦਾ ਵੀ ਉਹਨਾਂ ਨੂੰ ਜਿਹੜੇ ਬੱਚੇ ਨੇ ਉਹ ਪਾਲ ਕੇ ਦੇਣੇ ਨੇ। ਬਾਕੀ ਖੁਰਾਕ ਦਾ ਖਰਚਾ, ਉਹਨਾਂ ਦੇ ਵੈਕਸੀਨੇਸ਼ਨ ਦਾ ਸਾਰਾ ਖਰਚਾ ਜਿਹੜਾ ਕੰਪਨੀ ਦਾ ਹੁੰਦਾਗਾ। ਜੇਕਰ ਕੋਈ ਬਿਮਾਰੀ ਪੈ ਜਾਵੇ ਤੇ ਬੱਚਾ ਮਤਲਬ ਕਿ ਜ਼ਿਆਦਾ ਬੱਚੇ ਮਰ ਜਾਣ, ਤਾਂ ਉਹਦਾ ਰਿਸਕ ਵੀ ਪੂਰਾ ਕੰਪਨੀ ਦਾ ਹੁੰਦਾ। ਉਹਦੇ ਵਿੱਚ ਆਪਣਾ ਰਿਸਕ ਆ ਜਿਹੜਾ ਜ਼ੀਰੋ ਹੁੰਦਾਗਾ। ਪਰ ਉਸ ਦੇ ਵਿੱਚ ਅਲੱਗ-ਅਲੱਗ ਉਹ ਰੇਟ ਦੇ ਹਿਸਾਬ ਦੇ ਨਾਲ, weight ਦੇ ਹਿਸਾਬ ਦੇ ਨਾਲ ਆਪਾਂ ਤੋਂ ਜਿਹੜਾ ਉਹ ਮਾਲ ਆ ਉਹ ਚੱਕਦੇ ਨੇ। ਇਸ ਤਰ੍ਹਾਂ ਉਹ ਆਪਣੇ ਉੱਪਰ ਆ ਵੀ ਆਪਾਂ ਕਿਸ ਤਰ੍ਹਾਂ ਦਾ ਮਤਲਬ ਕਿ ਇਹ ਧੰਦਾ ਕਿਸ ਤਰੀਕੇ ਦੇ ਨਾਲ ਕਰ ਸਕਦੇ ਆ। ਜੇਕਰ ਆਪਾਂ ਕੰਟਰੈਕਟ ਬੇਸ ਤੇ ਕਰਨਾ ਚਾਹੁੰਦੇ ਆ, ਤਾਂ ਆਪਾਂ ਕਿਸੇ ਕੰਪਨੀ ਦੇ ਨਾਲ ਕੰਟਰੈਕਟ ਵੀ ਕਰ ਸਕਦੇ ਆ। ਜੇਕਰ ਆਪਾਂ ਫੁੱਲ ਰਿਸਕ ਲੈ ਕੇ ਆਪਣਾ ਧੰਦਾ ਕਰਨਾ ਚਾਹੁੰਦੇ ਆ, ਤਾਂ ਉਹ ਵੀ ਕਰ ਸਕਦੇ ਆ। ਇਸ ਲਈ ਦੋਸਤੋ, ਉਮੀਦ ਆ ਵੀ ਅੱਜ ਦੀ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਊਗੀ। ਬਾਕੀ ਆਪਣੀਆਂ ਆਉਣ ਵਾਲੀਆਂ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਵੀਡੀਓ ਤੇ ਨਵੀਂ-ਨਵੀਂ ਜਾਣਕਾਰੀ ਟਾਈਮ ਟੂ ਟਾਈਮ ਮਿਲਦੀ ਰਹੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਦੋਸਤੋ, ਆਪਾਂ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਦੋਸਤੋ।